ਸਚ ਪਾਤਿ ਸੋ ਸਿਰਸਾਂ ਦੇ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਵੀਸ ਸਤਨਾ ਤੇਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਨੰਕ ਨਾਬੋ ਕੋਥੇ ਆ ਹਲਤ ਪਲਤ ਸਭ ਜਾਏ ਜਪ ਤਪ ਸੰਜਮ ਸਭ ਹਿਰ ਲਐ ਮੁੱਠੀ ਦੁਜ ਭਾਏ ਜਾਮ ਦਰ ਬੱਦੇ ਮਾਰੀ ਹੈ ਬਹੁਤੀ ਮਿਲ ਸਜਾਈ ਨਾਨਕ ਨਾਵ ਹੋ ਕੋਥੇ ਹਲਤ ਪਲਤ ਸਭ ਜਾਏ ਯਪ ਤਪ ਸੰਜਮ ਸਭ ਹਿਰ ਲਏ। ਮੁਠੀ ਦੂਜੇ ਭਾਏ। ਜਾਮਦਰ ਬੱਦੇ ਮਾਰੀ ਅਹ ਬਹੁਤੀ ਮਿਲ ਸਜਾਈ। ਮਹੱਲਾ ਤੀਜ ਸੰਤਾਂ ਨਾਲ ਵੈਰ ਕਮਾਵ ਦੇ ਦੋਸਤਾਂ ਨਾਲ ਮੋਹ ਪਿਆਰ ਅਗੇ ਪਿਛੇ ਸੁਖ ਨਹੀਂ ਮਰ ਜਮ ਮਹ ਵਾਰੋ ਵਾਰ ਤੇਰੀ ਸੁਨਾ ਕਦੀ ਨਾ 부ਝਈ ਦੋਬਿਦਾ ਹੋਏ ਖੁਆਰ ਮੋਹ ਕਾਲੇ ਤਿਨ ਨਿੰਦ ਕ ਤੇਤ ਸਚੈ ਦਰਬਾਰ ਨਾਨਕ ਨਾਮ ਬਿਹੂਣਿਆ ਨਾ ਉਰਵਾਰ ਨਾ ਪਾਰ ਪਾੜੀ ਜੋ ਹਰ ਨਾਮ ਧਿਆਇਂਦੇ ਸੇ ਹਰ ਹਰ ਨਾਮ ਰਤੇ ਮਨ ਮਾਹੀ ਜਿਨ ਮਨ ਚਿਤ ਇਕ ਅਰਾਦੇ ਤਿਨ ਇਕ ਸਿਵਨ ਦੂਜਾ ਕੋ ਨਾਹੀ ਸੇ ਪੁਰਖ ਹਰਿ ਸੇਵ ਦੇ ਜਿਨ ਧੁਰ ਮਸਤਕ ਲੇਖ ਲਿਖਾਈ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਈ ਵੜਿਆਈ ਵੱਡੀ ਗੁਰਮੁਖਾ ਗੁਰਪੂਰ ਹੈ ਹਰਨਾਮ ਸਮਾਹੀ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਈ ਬਰਤ ਆਈ ਵੱਡੀ ਗੁਰਮੁਖਾ ਗੁਰਪੂਰ ਹਰਨਾਮ ਸਮਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਜੀ ਨਾਨਕ ਨਾਭ ਹੋ ਘੋਥਿਆ ਹਲਤ ਪਲਤ ਸਭ ਜਾਏ ਜਾਪ ਤਪ ਸੰਜਮ ਸਭ ਹਿਰ ਲਿਆ ਮੁੱਠੀ ਦੂਜੈ ਭਾਏ ਜਮਦਰ ਬਧੇ ਮਾਰਿ ਅਹ ਬਹੁਤੀ ਮਿਲ ਸਜਾਏ ਰਾਗ ਸੋਰਠਿ ਕੀ ਵਾਰ ਬੌਡੀ 17ਵੀਂ ਸਲੋਕਾਂ ਨਾਲ